ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Bhupinder Sidhu Bahadur ਵਾਲੀਆ। ਅੱਜ ਨਾ ਆਪਾਂ ਤੁਹਾਨੂੰ ਇੱਕ ਉਹ ਚੀਜ਼ ਵਿਖਾਉਣੇ, ਉਹਨਾਂ ਬੰਦਿਆਂ ਨਾਲ ਮਿਲਾਉਣੇ ਆ ਜਿਹੜੇ ਮਿਹਨਤ ਕਰਨ ਪਾਸਿਓਂ ਆਣ ਕੇ ਮਿਹਨਤ ਕਰਕੇ ਤੇ ਪਰਿਵਾਰ ਪਾਲਦੇ ਆਪਣੇ। ਬੜਾ ਸੋਹਣਾ ਤੁਹਾਨੂੰ ਵਿਖਾਉਣੇ ਆ। ਆਹ ਵੇਖੋ, ਪਹਿਲਾਂ ਤਾਂ ਇਹਨਾਂ ਦੇ ਘਰ ਵੇਖੋ ਤੁਸੀਂ। ਆਹ ਵੇਖੋ, ਦੂਰੋਂ ਲੱਗਦਾ ਜਿਵੇਂ ਕਾਨੇ ਆ, ਪੈਸੇ ਬਣਾਇਆ ਘਰ ਵੇਖੋ ਕਿਆ। ਆਹ ਵੇਖੋ ਤੋੜੀ। ਬਾਈ ਜੀ ਆਇਓ ਨਾ ਮਾੜਾ ਜਿਹਾ, ਉਰੇ ਆਇਓ। ਵੇਖੋ ਤੋੜੀ ਬਣਾਏ ਆ। ਆਇਓ ਮਾੜਾ ਜਿਹਾ।
ਹਨੇਰਾ ਹੋ ਗਿਆ ਹੁਣ।
ਕੋਈ ਨੀ, ਕੋਈ ਨੀ, ਆਇਓ ਤੁਸੀਂ। ਮੇਰੀ ਗੱਲ ਸੁਣੋ, ਆਹ ਵੀਰ ਹੈ ਆਪਣੇ। ਕੀ ਨਾਮ ਹੈ ਆਪਣਾ? ਉੱਚੀ ਬੋਲੇ ਮਾੜਾ ਜਿਹਾ।
ਨਜੀਰ ਅਹਿਮਦ।
ਕਹਾਂ ਕੇ ਰਹਿਣੇ ਵਾਲੇ ਹੋ?
ਯੂਪੀ ਦੇ।
ਯੂਪੀ ਦੇ ਰਹਿਣ ਵਾਲਾ ਵੀਰ ਆ। ਇੱਥੇ ਕਿੰਨੇ ਚਿਰ ਹੋ ਗਏ ਤੁਹਾਨੂੰ ਰਹਿੰਦੇ ਨੂੰ? ਕਿੰਨੇ ਸਾਲ?
ਲਗਭਗ 1960-65 ਨੂੰ।
ਅੱਛਾ।
ਸਬਜ਼ੀ ਲਾਉਂਦੇ ਰਹੇ।
ਹੁਣ ਤੁਸੀਂ ਇੱਥੇ ਕਿੰਨੀ ਪੈਲੀ ਲਈ ਆ?
ਇੱਥੇ ਲਈ ਹੈ 34 ਕਿੱਲੇ।
34 ਕਿੱਲੇ ਥਾਂ ਇਹਨਾਂ ਕੋਲ। ਪਹਿਲਾਂ ਕੀ ਲਾਇਆ ਸੀ?
ਪਹਿਲਾਂ ਲਾਇਆ ਸਬਜ਼ੀ, ਕਰੇਲਾ, ਕੱਦੂ, ਹਲਵਾ। ਹੁਣ ਸਾਰਾ ਸੀਜ਼ਨ ਖਤਮ ਹੋ ਗਿਆ, ਹੁਣ ਝੋਨਾ ਲਾਇਆ।
ਆ ਵੇਖੋ, ਆ ਜਾ ਇਹਨੂੰ, ਆ ਜਾ, ਆ ਜਾ ਬਾਈ, ਆ ਜਾ। ਆ ਵੇਖੋ ਵੀਰਾਂ ਦਾ ਝੋਨਾ ਵੇਖੋ, ਝੋਨਾ ਵੀ ਬਹੁਤ ਸੋਹਣਾ। ਵੇਖੋ ਸੀ ਤੁਸੀਂ, ਕਿਆ ਸੋਹਣਾ ਝੋਨਾ ਖੜਾ ਹੈ। ਅੱਛਾ, ਕਿੰਨਾ ਝੋਨਾ ਆਪਣਾ? 10 ਕਿੱਲੇ ਝੋਨਾ ਲਾਇਆ। ਇਹ ਹੁੰਦੇ ਨੇ ਮਿਹਨਤ ਕਸ਼ ਲੋਕ। ਤੁਸੀਂ ਵੇਖੋ, ਯੂਪੀ ਚੋਂ ਆਣ ਕੇ ਇੱਥੇ ਰਹਿਣਾ। ਕਿੰਨੇ ਪਰਿਵਾਰ ਜੀ?
ਅਸੀਂ 6 ਘਰ ਹੈ।
6 ਘਰ ਵੀ ਇੰਨੀ ਦੂਰੋਂ ਆਣ ਕੇ ਮਿਹਨਤ ਕਰਨੀ। ਗੁੱਡ ਯਾਰ, ਬਹੁਤ ਵਧੀਆ ਤੁਹਾਨੂੰ ਮਿਲ ਕੇ ਲੱਗਿਆ ਯਾਰ। ਦੱਸੋ ਇੰਨੀ ਦੂਰੋਂ ਆਓ, ਤੁਹਾਨੂੰ ਇਹਨਾਂ ਨੂੰ ਆਪਾਂ ਘਰ ਵਿਖਾਉਣੇ ਆ। ਘਰ ਵੀ ਕੋਈ ਮਾੜੇ ਮੋਟੇ ਨਹੀਂ ਬਣਾਏ, ਬਹੁਤ ਸੋਹਣੇ ਤਰੀਕੇ ਨਾਲ ਬਣਾਏ ਨੇ। ਵੇਖੋ, ਆਹ ਰਸੋਈ ਬਣਾਈ ਹੋਈ ਆ, ਬਣਾਈ ਹੋਈ ਆ, ਕਿਆ ਸੋਹਣੀ। ਇੱਧਰ ਨਹੀਂ, ਫਿਰ ਤੋਂ ਹੀ ਆ ਜਾ, ਆ ਜਾ। ਆਹ ਵੇਖੋ ਕਿਵੇਂ ਫੁੱਲ ਬੂਟੀਆਂ ਪਾ ਕੇ ਦਿਖਾ ਬਣਾਇਆ, ਯਾਨੀ ਕਿ ਹਰ ਫੈਸਿਲਿਟੀ ਬਾਈਆਂ ਰੱਖੀ ਹੋਈ ਆ, ਕਿਉਂਕਿ ਇਹ ਫੈਸਿਲਿਟੀਆਂ ਤਾਂ ਮਿਲਦੀਆਂ। ਅੰਦਰ ਸਾਰੇ ਬਣਾਏ ਤੇ ਦੇਖੋ, ਤੇ ਆਹ ਵੇਖੋ, ਥੋੜੀ ਜਿਹੀ ਵੀਰਾਂ ਨੂੰ ਦਿੱਕਤ ਹੀ ਆਉਂਦੀ ਪਈ ਆ ਵੀ ਇਹਨਾਂ ਦਾ ਥੋੜਾ ਇੱਥੋਂ ਜੋ ਰਾਹ ਤੋਂ ਪਾਣੀ ਦੀ ਦਿੱਕਤ ਆਉਂਦੀ, ਮੀਂਹ ਪੈਂਦਾ ਨਾ, ਹਨਾ ਬਾਈ ਜੀ?
ਹਾਂ, ਮੀਂਹ ਪੈਂਦਾ ਨਾ, ਪਾਣੀ ਸਾਰਾ ਅੰਦਰ ਭਰ ਜਾਂਦਾ।
ਆਹ ਵੇਖੋ ਅੰਦਰ ਭਰੇ, ਥੋੜੀ ਜਿਹੀ ਆਹ ਦਿੱਕਤ ਆਉਂਦੀ ਪਈ ਇਹਨਾਂ ਨੂੰ।
ਇਹ ਸਲਾਵਾ ਨਜ਼ਰ ਆਉਂਦਾ, ਇਹ ਵੇਖੋ।
ਆਹ ਵੇਖੋ ਸਲਾਬਾ ਚੜ ਗਿਆ। ਠੀਕ ਹੈ, ਵੇਖੋ ਘਰ ਘੂਰ ਨੇ ਬਹੁਤ ਸੋਹਣੇ ਬਣਾਏ ਸੀਗੇ। ਵੇਖੋ ਆਹ ਚੀਜ਼, ਆਹ ਚੀਜ਼ ਜ਼ਰੂਰ ਵੇਖਿਆ ਕਰੋ। ਵੇਖੋ ਆਪਾਂ ਇਹ ਪੁਰਾਣੇ ਵੇਲੇ ਆਪਣੇ ਬਜ਼ੁਰਗ ਬਣਾਉਂਦੇ ਹੁੰਦੇ ਸੀ।
ਹਾਂ
ਬਾਕੀ ਮਿਹਨਤ ਕਸ਼ ਲੋਕ ਨੇ। ਇਹਨਾਂ ਥੋੜਾ ਜਿਹਾ ਚੱਕਰ ਆ ਵੀ ਜਿਹੜਾ ਪਾਣੀ ਪੂਣੀ ਦਾ ਔਖਾ ਹੈ ਨਾ।
ਹਾਂ, ਪਾਣੀ ਦਾ ਔਖਾ ਹੈ। ਪਾਣੀ ਮੀਂਹ ਪੈ ਜਾਵੇ ਤਾਂ ਪਾਣੀ ਭਰ ਜਾਂਦਾ ਸਾਰਾ।
ਅੱਛਾ, ਸਾਰਾ ਪਾਣੀ ਭਰ ਜਾਂਦਾ। ਤੇ ਮੇਰੇ ਭਰਾ ਵੀਡੀਓ ਜਰੂਰ ਸ਼ੇਅਰ ਕਰਿਆ ਜੇ, ਮਿਹਨਤ ਕਸ਼ ਲੋਕਾਂ ਦੀ ਮਿਹਨਤ ਵਿਖਾਇਆ ਜੇ, ਮਿਹਨਤ ਬਹੁਤ ਕਰਦੇ ਲੋਕ ਆ। ਤੇ ਦੇਖੋ, ਉੱਚਾ ਰੱਖਾਈ ਆ, ਵੇਖੋ ਕਿਆ ਸੋਹਣੇ ਘਰ ਬਣਾਏ, ਵੇਖੋ ਛੇ ਪਰਿਵਾਰ ਰਹਿੰਦੇ ਆ। ਤੇ ਮੇਰੇ ਭਰਾ ਵੀਡੀਓ ਸ਼ੇਅਰ ਕਰ ਦਿਆ ਜੇ। ਇਧਰੋਂ ਮਣਾ ਬਲ ਵੱਜਦਾ। ਆਪਣਾ ਵੀਰ ਗੁਰਸੇਵਕ ਚੀਮਾ ਜੀ। ਹੋਰ ਚੀਮਾ ਜੀ, ਤੁਸੀਂ ਫਿਰ ਇਹਨਾਂ ਕੋਲ ਰਹਿੰਦੇ ਜੀ, ਨੇੜੇ ਹੀ?
ਨੇੜੇ ਗੁਆਂਢੀ ਆ।
ਗਵਾਂਢੀ ਆ?
ਹਾਂਜੀ, ਗੁਆਂਢੀ ਹੈਗੇ।
ਕਰਦੇ ਆ ਵਿਚਾਰੇ।
ਅੱਛਾ ਜੀ। ਚਲੋ ਮੇਰੇ ਭਰਾ ਵੀਡੀਓ ਸ਼ੇਅਰ ਕਰ ਦਿਆ ਜੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।